ਜਿੱਥੇ ਸਹਿਨਸ਼ੀਲਤਾ ਹੈ। ਜਾਪਾਨ ਦੇ ਸਮਰਾਟ ਜਮਾਤੋ ਦਾ ਸਾਬਕਾ ਮੰਤਰੀ ਓਜੋ ਸਾਨ ਦੇ ਪਰਿਵਾਰ ਦੀਆਂ ਦੋ ਤਿੰਨ ਪੀੜ੍ਹੀਆਂ ਇਕੱਠੀਆਂ ਰਹਿੰਦੀਆਂ ਸਨ। ਉਸ ਦੇ ਪਰਿਵਾਰ 'ਚ 1000 ਦੇ ਕਰੀਬ ਮੈਂਬਰ ਸਨ। ਜਦੋਂ ਵੀ ਪਰਿਵਾਰ ਦੇ ਕਿਸੇ ਮੈਂਬਰ ਤੇ ਮੁਸੀਬਤ ਆਉਂਦੀ ਤਾਂ ਸਾਰੇ ਇਕੱਠੇ ਹੋ ਜਾਂਦੇ। ਸਮਰਾਟ ਜਮਾਤੋ ਨੂੰ ਵੀ ਇਸ ਗੱਲ ਦਾ ਪਤਾ ਲੱਗਾ। ਉਸ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ 1000 ਵਿਅਕਤੀਆਂ ਦਾ ਪਰਿਵਾਰ ਇਕੱਠਾ ਪਿਆਰ ਨਾਲ ਰਹਿ ਸਕਦਾ ਹੈ। ਉਹ ਇਸ ਗੱਲ ਦੀ ਜਾਂਚ ਕਰਨ ਲਈ ਬਿਨਾਂ ਕੋਈ ਜਾਣਕਾਰੀ ਦਿੱਤੇ ਓਜੋ ਸਾਨ ਦੇ ਘਰ ਗਿਆ। ਓਜੋ ਸਾਨ ਬਹੁਤ ਬਜ਼ੁਰਗ ਹੋ ਗਿਆ ਸੀ, ਇਸ ਲਈ ਉਹ ਹਮੇਸ਼ਾ ਘਰ 'ਚ ਹੀ ਰਹਿੰਦਾ ਸੀ। ਰਸਮੀ ਗੱਲਬਾਤ ਤੋਂ ਬਾਅਦ ਸਮਰਾਟ ਜਮਾਤੋ ਨੇ ਓਚੋ-ਸਾਨ ਨੂੰ ਪੁੱਛਿਆ, ਮੰਤਰੀ ਜੀ, ਜਾਪਾਨ ਦੇ ਹਰ ਘਰ 'ਚ ਤੁਹਾਡੇ ਪਰਿਵਾਰ ਦੀ ਮਿਸਾਲ ਦਿੱਤੀ ਹੈ। ਕੀ ਤੁਸੀਂ ਦੱਸੋਗੇ ਕਿ ਤੁਹਾਡੇ 1000 ਤੋਂ ਵੱਧ ਲੋਕਾਂ ਦੇ ਪਰਿਵਾਰ 'ਚ ਏਕਤਾ ਤੇ ਪਿਆਰ ਕਿਵੇਂ ਬਣਿਆ ਰਹਿੰਦਾ ਹੈ? ਓਚੋ-ਸਾਨ ਬੁਢਾਪੇ ਕਾਰਨ ਜ਼ਿਆਦਾ ਗੱਲ ਕਰਨ ਤੋਂ ਅਸਮਰੱਥ ਸੀ, ਇਸ ਲਈ ਉਸਨੇ ਸਮਰਾਟ ਦੀਆਂ ਗੱਲਾਂ ਦਾ ਜਵਾਬ ਦੇਣ ਲਈ ਇਸ਼ਾਰੇ ਨਾਲ ਆਪਣੇ ਪੁੱਤ ਨੂੰ ਕਾਗਜ਼ ਤੇ ਕਲਮ ਲਿਆਉਣ ਲਈ ਕਿਹਾ। ਉਸ ਦਾ ਪੋਤਾ ਤੁਰੰਤ ਕਲਮ ਤੇ ਕਾਗਜ਼ ਲੈ ਆਇਆ। ਇਸ ਤੋਂ ਬਾਅਦ ਓਚੋ-ਸਾਨ ਨੇ ਆਪਣੇ ਕੰਬਦੇ ਹੱਥਾਂ ਨਾਲ ਕਾਗਜ਼ ਤੇ ਕੁਝ ਸ਼ਬਦ ਲਿਖੇ ਤੇ ਫਿਰ ਕਾਗਜ਼ ਸਮਰਾਟ ਨੂੰ ਦੇ ਦਿੱਤਾ। ਜਦੋਂ ਸਮਰਾਟ ਨੇ ਉਤਸੁਕਤਾ ਨਾਲ ਕਾਗਜ਼ ਵੱਲ ਦੇਖਿਆ ਤਾਂ ਉਹ ਹੈਰਾਨ ਰਹਿ ਗਿਆ। ਓਜੋ-ਸਾਨ ਨੇ ਪੂਰੇ ਕਾਗਜ਼ ਤੇ ਸਿਰਫ ਇੱਕ ਸ਼ਬਦ ਲਿਖਿਆ ਸੀ, ਸਹਿਨਸ਼ੀਲਤਾ। ਸਮਰਾਟ ਨੂੰ ਹੈਰਾਨ ਦੇਖ ਕੇ ਓਚੋ-ਸਾਨ ਨੇ ਕਿਹਾ, ਮੇਰੇ ਪਰਿਵਾਰ ਦੀ ਖੁਸ਼ੀ ਤੇ ਏਕਤਾ ਦਾ ਰਾਜ਼ ਸਿਰਫ ਇਸ ਇੱਕ ਸ਼ਬਦ 'ਚ ਲੁਕਿਆ ਹੋਇਆ ਹੈ। ਜਿੱਥੇ ਸਹਿਨਸ਼ੀਲਤਾ ਹੈ, ਉੱਥੇ ਗੁੱਸਾ ਨਹੀਂ ਵੱਧਦਾ। ਜਿੱਥੇ ਗੁੱਸਾ ਨਹੀਂ ਹੋਵੇਗਾ, ਉੱਥੇ ਕੋਈ ਝਗੜਾ ਨਹੀਂ ਹੋਵੇਗਾ। ਜੇਕਰ ਕੋਈ ਟਕਰਾਅ ਨਹੀਂ ਹੈ ਤਾਂ ਕੋਈ ਵਿਗਾੜ ਵੀ ਨਹੀਂ ਹੋਵੇਗਾ। ਸਮਰਾਟ ਨੂੰ ਉਸ ਦਾ ਜਵਾਬ ਮਿਲ ਗਿਆ ਸੀ।